ਮੈਨੂੰ 9 ਵਜੇ ਫੋਨ ਆਇਆ ਮੇਰੇ ਭਤੀਜੇ ਦਾ ਉਦੋਂ ਦਾ ਉਹ ਟਰੈਸ ਤੇ ਉਹਰੇ ਤੇਰੇ ਪਾਪਾ ਟਰੈਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਤਾਂ ਘਰ ਵਿੱਚ ਅੱਗ ਲੱਗ ਗਈ ਹੈ ਸਾਢੇ 9 ਤੱਕ ਇੱਥੇ ਪਹੁੰਚ ਗਏ ਪਰ ਉਦੋਂ ਤੱਕ ਇਹਨਾਂ ਨੇ ਸਾਢੇ 8:30 'ਤੇ ਫੋਨ ਕੀਤਾ ਹੈ ਫਾਇਰ ਬ੍ਰਿਗੇਡ ਵਾਲਿਆਂ ਨੂੰ ਸਾਢੇ 9 ਤੱਕ ਉਹ ਨਹੀਂ ਪਹੁੰਚੇ 1 ਘੰਟਾ ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਉਹਨਾਂ ਦਾ ਤੱਕ ਪਾਣੀ ਨਹੀਂ ਆ ਰਿਹਾ ਪਾਈਪਾਂ ਲੀਕ ਕਰਦੀਆਂ ਪਈਆਂ ਐ ਪ੍ਰੋਪਰ ਉਹ ਅੱਗ ਬੁਝਾ ਹੀ ਨਹੀਂ ਪਾਏ ਕੰਟਰੋਲ ਹੀ ਨਹੀਂ ਕਰ ਪਾਏ ਫਾਇਰ ਗੇਟ ਦੀ ਕਿਤਨਾ ਕਿਤੇ ਕਮੀ ਰਹੀ ਹੈ ਕਮੀ ਹਾਂ ਕਮੀ ਰਹੀ ਦੂਸਰਾ ਜਿਹੜੇ ਸਾਡੇ ਫਾਇਰ ਗੇਟ ਦੇ ਅਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹੇ ਉਹਨਾਂ ਜਾ ਕੇ ਬਚਾਉਂਦੇ ਨੇ ਉਹ ਕਿੱਥੇ ਸੀ ਉਹ ਸਾਰੇ ਮਤਲਬ ਕੋਈ ਅੰਦਰ ਉਹ ਨਹੀਂ ਬਾਅਦ ਵਿੱਚ ਇੱਕ ਮੈਡਮ ਆਇਓ ਉਹ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ ਹਾਂ ਉਹਨਾਂ ਨੇ ਦੇਖਿਆ ਹਾਂ ਉਹ ਉਹਨਾਂ ਨੇ ਬਹੁਤ ਬਰੇਵਰੀ ਦਿਖਾਈ ਉਹ ਅੰਦਰ ਗਏ ਨੇ ਮੈਡਮ ਬਾਕੀ ਬਾਕੀ ਆ ਬਾਕੀ ਜੇ ਅਗਰ ਟਾਈਮ ਸੇ ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਹੈ ਇਹ ਜਿਹੀ ਸਫੋਕੇਸ਼ਨ ਦੇ ਵਿੱਚ ਰਹਿਣਾ ਅਗਰ ਟਾਈਮ ਦੀ ਸਭ ਕੁਝ ਹੋ ਜਾਂਦਾ ਸਾਈਮ ਦੀ ਮਤਲਬ ਕਿ ਅਪੰਦਾ ਮਿੰਟਾਂ ਚ ਜੇ 20 ਮਿੰਟਾਂ ਚ ਜੇ ਕੋਈ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ ਮੇਰੇ ਫਾਦਰ ਸਰਦਾਰ ਖਜਾਨ ਸਿੰਘ ਉਹ ਮੇਰੀ ਸਿਸਟਰ ਨਵਦੀਪ ਕੌਰ ਫੋਰ ਗੋਲਫਟਡ ਸੀ ਉਹ ਮੈਂ ਇਹ ਕਹਾਂਗੇ ਕਿ ਪਲੀਜ਼ ਮਤਲਬ ਕਿ ਜਿਹੜੇ ਇਸਨਾ ਮੁਸੀਬਤ ਚ ਗਏ ਜਾਂਦੇ ਉਹਨਾਂ ਦੀ ਮੋਲੇ ਜੀ ਸੁਣੋ ਉਹਨਾਂ ਦੀ ਸੁਨਵਾਈ ਹੋਣੀ ਚਾਹੀਦੀ ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ ਉਹਦਾ ਕੀ ਫਾਇਦਾ ਜਦੋਂ ਸਭ ਕੁਝ ਉੱਥੋਂ ਨਿਕਲ ਜਾਏ ਰੁਮਾਲਾ ਸਾਹਿਬ ਦਾ ਪੰਨਾ ਉਹਨਾਂ ਵਕਲ ਲੱਗੀ ਪਹਿਲਾਂ ਹਾਂ ਅਗਰ niche ਹੀ ਲੱਗਦੀ ਕੋਈ ਛੋੜ ਦਿੱਤਾ ਕੋਈ ਕੋਈ ਰੀਜ਼ਨ ਮੈਨੂੰ ਐਰਾ ਨਹੀਂ ਪਤਾ ਕੋਈ ਰੀਜ਼ਨ ਨਹੀਂ ਮੈਨੂੰ ਪਤਾ ਇਸ ਦਾ ਨਹੀਂ ਰੀਜ਼ਨ ਕੁਛ ਨਹੀਂ ਵੜਾ ਲੋਡਿੰਗ ਕਰਾ ਬੰਦੀ ਸੀ ਕਿ ਨਹੀਂ ਲੋੜੀ ਇਹਨਾਂ ਨੇ ਬਾਲੀ ਸੀ ਉਹ 3ਰਡ ਫਲੋ ਤੇ ਬਾਲੀ ਸੀ ਕੀ ਰਾਤ ਵੀ ਅਧਿਕਾਰੀਆਂ ਬਾਕੀ ਚਿੰਗਾੜੀ ਕੋਈ ਕਹਿ ਰਹੀ ਕਿ ਇਸਨੇ ਕੁਝ ਨਹੀਂ ਅਸੀਂ ਮੈਂ ਕੁਝ ਨਹੀਂ ਕਰ ਸਕਦੀ ਕਿਉਂਕਿ ਮੈਂ ਇੱਥੇ ਸੀ ਨਹੀਂ ਅੱਛਾ ਠੀਕ ਹੈ ਨਾ ਮੈਂ ਆਪਣੇ ਘਰੋਂ ਆ ਰਹੀ ਹਾਂ ਮੈਨੂੰ ਕੁਝ ਨਹੀਂ ਪਤਾ ਜਦੋਂ ਤੱਕ ਮੈਂ ਆਈ ਹੋਰੋਂ ਤੱਕ ਬਹੁਤ ਬੁਰਾ ਹਾਲ ਹੋ ਚੁੱਕਾ ਸੀ ਇਹ ਪ੍ਰਾਗ ਦਾਸ ਚੌਂਕ 'ਚ ਰਾਤ ਦੇ 10:00 ਵਜੇ ਜਿਹੜੇ ਕਿਸੇ ਕਾਰਨ ਕਰਨਾ ਕਰਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਸੋ ਤੇ ਕਾਬੂ ਜਿਹੜਾ ਕਿ ਤੇ ਫੌਂਟ ਜਕਾਫੀ ਮਿਹਨਤ ਕਰਨੀ ਪਈ ਗੱਡੀਆਂ ਜਿਹੜੀਆਂ ਬਾਹਰ ਸੀ ਗਲੀ ਛੋਟੀ ਸੀ ਇੱਕ ਪਲੇਸਮੈਂਟ ਤੇ ਉਹਦੇ ਵਿੱਚ ਰਮਾਲਾ ਸਾਹਿਬ ਸੀਗੇ ਘਰ ਦੇ ਵਿੱਚ ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ ਤੀਸਰੀ ਮੰਜ਼ਲ ਤੋਂ ਇੱਕ ਅਬਨਾਰਮਲ ਲੜਕੀ ਸੀ ਇਹਨਾਂ ਦੀ 32 ਸਾਲ ਉਮਰ ਨਦੀਪ ਕੌਰ ਤੇ ਇੱਕ ਬਜ਼ੁਰਗ ਸੀ 85 86 ਸਾਲ ਦੇ ਜਾਨ ਸਿੰਘ ਇਹਨਾਂ ਦੀ ਦਮ ਤੋਂ ਟੰਗ ਕਰਨ ਅੰਦਰ ਜਿਹੜੀ ਇਹ ਮੌਤ ਹੋ ਗਈ ਸੀ ਬਾਕੀ ਦੇਰ ਰਾਤ ਤੱਕ ਜਿਹੜਾ ਕਾਬੂ ਪਾ ਲਿਆ ਗਿਆ ਸੀ ਸਰ ਅਗਲੇ ਦਿਨ ਦਾ ਕੋਈ ਗਾਰੰਟੀ ਸਪੈਸ਼ਲ ਨਹੀਂ ਹੈ ਅਜੇ ਤੱਕ ਕੋਈ ਸਪਸ਼ਟ ਨਹੀਂ ਹੈ ਅਜੇ ਤੱਕ ਜਾਂਚ ਜਿਹੜੀ ਕੀਤੀ ਨਹੀਂ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨੂੰ ਅੱਗ ਲੱਗੀ ਹੈ ਸਰ ਆਪ ਨੂੰ ਜੋ ਆਪ ਨੂੰ ਕੰਮ ਦੇ ਲਈ ਕਾਫੀ ਸਮਾਂ ਲੱਗਣ ਚੱਕਰ ਲੱਗੀ ਹੈ ਹਾਂਜੀ ਇੱਕ ਤਾਂ ਸਾਰੀ ਬਿਲਡਿੰਗ ਚਾਰ ਮੰਜ਼ਿਲਾ ਬਿਲਡਿੰਗ ਸੀ ਤੇ ਗਲੀਆਂ ਛੋਟੀਆਂ ਸੀ ਤੇ ਉਸ ਕਾਰਨ ਜਿਹੜਾ ਵਾ ਤਾਂ ਸਹੀ ਮਿਹਨਤ ਕਰਨੀ ਵੀ ਅੱਗ ਬਝਾਉਣ ਦੀ